ਜ਼ਮੀਨੀ ਵਿਵਾਦ ਕਰਕੇ 24 ਸਾਲ ਦੇ ਜਵਾਨ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਵਾਰਦਾਤ ਤਰਨਤਾਰਨ ਦੇ ਚੰਬਾ ਕਲਾਂ ਮੰਡ ਇਲਾਕੇ ਦੇ ਵਿੱਚ ਵਾਪਰੀ ਹੈ, ਜਿੱਥੇ ਜ਼ਮੀਨੀ ਵਿਵਾਦ ਦੇ ਕਾਰਨ ਦੋ ਭਰਾਵਾਂ ਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿ 24 ਸਾਲ ਦੇ ਸ਼ਮਸ਼ੇਰ ਸਿੰਘ ਦੀ ਤਾਂ ਮੌਤ ਹੋ ਜਾਂਦੀ ਹੈ ਤੇ ਦੂਜਾ ਭਰਾ ਦਵਿੰਦਰ ਸਿੰਘ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਕਿ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤਾਂ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਪਿਛਲੇ ਸਮੇਂ ਤੋਂ ਪਿੰਡ ਦੇ ਬੰਦਿਆਂ ਦੇ ਨਾਲ ਹੀ ਜ਼ਮੀਨੀ ਵਿਵਾਦ ਚੱਲ ਰਿਹਾ ਸੀ। ਕਈ ਵਾਰ ਬੈਠ ਕੇ ਸਮਝੌਤਾ ਵੀ ਕਰਾਉਣ ਦੀ ਗੱਲ ਚੱਲੀ, ਪਰ ਹੱਲ ਨਹੀਂ ਨਿਕਲਿਆ। ਤਾਂ ਦੋਵਾਂ ਭਰਾਵਾਂ ਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਛੋਟੇ ਭਰਾ ਦੀ ਤਾਂ ਮੌਤ ਹੋ ਜਾਂਦੀ ਹੈ ਤੇ ਵੱਡੇ ਭਰਾ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਉਧਰ ਜਵਾਨ ਪੁੱਤ ਦੀ ਲਾਸ਼ ਵੇਖ ਕੇ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਰੋਂਦੇ ਪਿਓ ਦਾ ਕਹਿਣਾ ਹੈ ਕਿ ਪੁਲਿਸ ਜਲਦ ਤੋਂ ਜਲਦ ਮੇਰੇ ਪੁੱਤ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜੇ। ਤੇ ਮ੍ਰਿਤਕ ਮੁੰਡੇ ਦੀ ਭਾਬੀ ਨੇ ਦੋਸ਼ ਲਾਏ ਨੇ ਕਿ ਸਾਨੂੰ ਪੂਰੇ ਪਰਿਵਾਰ ਨੂੰ ਉਹਨਾਂ ਤੋਂ ਜਾਨੀ ਖਤਰਾ ਹੈ ਤੇ ਜਦ ਤੱਕ ਆਰੋਪੀ ਫੜੇ ਨਹੀਂ ਜਾਂਦੇ, ਅਸੀਂ ਸੰਸਕਾਰ ਨਹੀਂ ਕਰਾਂਗੇ। ਉਧਰ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨਦੀਪ ਕੌਰ।
ਇਹ ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਦੇਵਰ ਆ।
ਤੇ ਜਿਹੜੇ ਜ਼ਖਮੀ ਹੋਏ ਤੁਹਾਡੇ?
ਉਹ ਮੇਰੇ ਪਤੀ ਆ।
ਕੀ ਗੱਲਬਾਤ ਹੋਈ, ਕਿਉਂ ਗੋਲੀਆਂ ਮਾਰੀਆਂ ਗਈਆਂ ਇਹਨਾਂ ਦੇ?
ਇਹਨਾਂ ਦੇ ਆਪਸੀ ਰੰਜਿਸ਼ ਤੋਂ ਹੀ ਪਿੱਛੇ ਉਹਨਾਂ ਦੀ ਲਾਗ ਡਾਟ ਸੀਗੀ ਤੇ ਉਹਦੇ ਚੱਲਦੇ ਹੀ ਇਹਨਾਂ ਦੀ ਆਪਸੀ ਰੰਜਿਸ਼ 'ਚ ਇਹਨਾਂ ਨੇ ਇਹਨਾਂ ਨੂੰ ਮਾਰਿਆ ਵਾ। ਅੱਗੇ ਵੀ ਮੇਰੇ ਘਰ ਵਾਲੇ ਦੇ ਸੱਟਾਂ ਲਾਈਆਂ ਸੀ, ਇਹਨਾਂ ਦੇ ਵੀ ਲਾਈਆਂ ਸੀਗੀਆਂ। ਉਦੋਂ ਅਸੀਂ ਇਹਨਾਂ ਨੂੰ ਪਰਚਾ ਦਰਜ ਕਰਾਇਆ, ਉਦੋਂ ਝੂਠਾ ਸਾਡੇ 'ਤੇ ਹੀ ਪਰਚਾ ਹੋ ਗਿਆ। ਉਹਨਾਂ ਨੇ ਉਦੋਂ ਸਾਡੀ ਸੁਣਵਾਈ ਨਹੀਂ ਕੀਤੀ। ਮੈਂ ਮਹੀਨਾ ਇੱਕ ਹੋਸਪਿਟਲ ਰੁਲਦੀ ਰਹੀ, ਥਾਣੇ ਰੁਲਦੀ ਰਹੀ ਨਿਆਣੇ ਲੈ ਕੇ। ਉਹਨਾਂ ਨੇ ਬੰਦੇ ਨਹੀਂ ਫੜੇ ਤੇ ਹੁਣ 3-4 ਦਿਨ ਹੋ ਗਏ ਬੋਡੀ ਨੂੰ ਪਈ ਨੂੰ ਤੇ ਉਹਨਾਂ ਨੇ ਪਰਚਾ ਕੱਟਤਾ ਵਾ, ਪਰ ਲੇਕਿਨ ਅਜੇ ਤੱਕ ਬੰਦੇ ਨਹੀਂ ਕੋਈ ਫੜੇ ਗਏ।
3-4 ਦਿਨ ਹੋ ਗਏ ਬੋਡੀ ਪਈ ਨੂੰ ਘਰ ਵਿੱਚ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮੌਕਾ ਦੇਖਿਆ ਗਿਆ ਘਰੇ ਆ ਕੇ?
ਹਾਂਜੀ। ਉਹ ਹਾਂਜੀ, ਉਹ ਆਏ ਸੀਗੇ, ਉਹਨਾਂ ਨੇ ਵੇਖਿਆ ਆਣ ਕੇ। ਉਹ ਕਹੀ ਜਾਂਦੇ ਅਸੀਂ ਕਰਾਂਗੇ ਕਰਾਂਗੇ, ਅੱਗੇ ਵੀ ਇੱਦਾਂ ਕਹਿੰਦੇ ਸੀ ਕਰਾਂਗੇ ਕਰਾਂਗੇ। ਉਦੋਂ ਵੀ ਇਹਨਾਂ ਨੇ ਨਹੀਂ ਫੜਿਆ। ਜੇ ਉਦੋਂ ਫੜਿਆ ਹੁੰਦਾ ਤੇ ਅੱਜ ਆਹ ਕੰਮ ਨਾ ਬਣਦਾ।
ਬੋਡੀ ਦਾ ਸੰਸਕਾਰ ਕਿਸ ਗੱਲ ਤੋਂ ਨਹੀਂ ਕਰ ਰਹੇ ਹੁਣ?
ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਤੱਕ ਅਸੀਂ ਬੋਡੀ ਦਾ ਸੰਸਕਾਰ ਨਹੀਂ ਕਰਨਾ।
ਦੱਸਿਆ ਜਾ ਰਿਹਾ ਅਜੇ ਵੀ ਤੁਹਾਨੂੰ ਧਮਕੀਆਂ ਆ ਰਹੀਆਂ।
ਹਾਂਜੀ।
ਕੀ ਮੰਗ ਕਰਦੇ ਜੀ?
ਉਹ ਕਹਿੰਦੇ ਵੀ ਮੈਂ ਹੁਣ ਤੇਰੇ ਘਰ ਵਾਲੇ, ਉਹਨੂੰ ਕਹਿੰਦੇ ਤੁਹਾਨੂੰ ਤੁਹਾਡੇ ਘਰ ਵਾਲੇ ਨੂੰ ਵੀ ਹੁਣ ਮਾਰਨਾ, ਜਿੱਦਾਂ ਇਹਨੂੰ ਮਾਰਿਆ, ਉਹਨੂੰ ਵੀ ਖਤਰਾ, ਮੇਰੇ ਸਾਰੇ ਪਰਿਵਾਰ ਨੂੰ ਖਤਰਾ ਉਹਨਾਂ ਤੋਂ।
ਤੇ ਜੇਕਰ ਫੇਰ ਤੁਹਾਡਾ ਕੋਈ ਨੁਕਸਾਨ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਇਹਦਾ?
ਇਹਦੀ ਜ਼ਿੰਮੇਵਾਰ ਹੋਊਗੀ ਸਰਕਾਰ।
ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਰਵੈਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਚੰਬਾ ਕਲਾਂ।
ਆ ਜਿਹੜੀ ਨੌਜਵਾਨ ਦੀ ਮੌਤ ਹੋਈ ਹੈ,
ਅਸੀਂ ਨਾਗਾਂ ਦੇ ਵਿੱਚੋਂ ਬੋਲਦੇ, ਨਾਗਾਂ ਦੇ ਟੱਬਰ ਚੋਂ।
ਇਹ ਜਿਹੜੇ
ਹਾਂ, ਮੇਰਾ ਭਤੀਜਾ ਸ਼ਮਸ਼ੇਰ ਸਿੰਘ, ਮੇਰਾ ਪੁੱਤ ਮਾਰ ਘੱਤਿਆ ਏ।
ਜਿਹੜਾ ਮ੍ਰਿਤਕ ਸੀਗਾ ਕੀ ਲੱਗਦਾ ਸੀ?
ਉਹ 2 ਸਾਲ ਹੋ ਗਏ ਸਾਨੂੰ ਪਰਚੇ ਕਰਾਇਆਂ ਨੂੰ, ਓਏ ਸਾਡੀ ਸੁਣਦਾ ਕੋਈ ਨਹੀਂ। ਉਹ ਸਾਨੂੰ ਧਮਕੀਆਂ ਦਿੰਦੇ ਸਾਨੂੰ ਵੀ ਤੁਹਾਡਾ ਟੱਬਰ ਮਾਰ ਘੱਤਾਂਗੇ, ਕਰ ਲੂ ਦਾਂਗੇ।
ਕਿਹਨਾਂ ਵੱਲੋਂ ਜਿਹੜੇ ਨੌਜਵਾਨ ਦੀ ਮੌਤ
ਓਏ ਉਹਨਾਂ ਦੇ ਕਰ ਲੂ ਦਾਂਗੇ ਸਾਡਾ ਵੇ ਜੇ ਅਸੀਂ ਥਾਣੇ ਗਏ ਤੇ ਸਾਨੂੰ ਧਮਕੀਆਂ ਦਿੰਦੇ ਆ, ਪੁਲਿਸ ਨੇ ਬੰਦਾ ਨਹੀਂ ਚੁੱਕਿਆ ਅਜੇ ਤੱਕ, ਸਾਨੂੰ ਨਿਆਂ ਮਿਲਣਾ ਚਾਹੀਦਾ।
ਕਿੰਨਾ ਵੱਲੋਂ ਗੋਲੀਆਂ ਮਾਰੀਆਂ ਗਈਆਂ?
ਓਏ ਗੋਲੀਆਂ ਮਾਰੀਆਂ ਤੇ ਨਿਸ਼ਾਨ ਸਿੰਘ ਨੇ ਤੇ ਆਕਾਸ਼ ਨੇ। ਹੈ ਇੱਕ ਦਲਜੀਤ ਦਾ ਮੁੰਡਾ, ਇੱਕ ਬਿੰਦੂ ਦੇ ਦੋ ਮੁੰਡੇ, ਇੱਕ ਜਗਰੂਪ ਆ, ਉਹ ਜਗਰੂਪ ਗੋਲੀ ਮਾਰਦਾ, ਇੱਕ ਵੀਰੂ ਨਾਲ ਇਹ ਵੀਰ ਸਿੰਘ ਸਾਨੋ ਬਲੀ ਸਿੰਘ, ਨਿਸ਼ਾਨ ਸਿੰਘ ਸਾਨੋ ਹੀਰਾ ਸਿੰਘ, ਆਕਾਸ਼।
ਪੁਲਿਸ ਵੱਲੋਂ ਮੌਕਾ ਦੇਖਿਆ ਗਿਆ ਆ ਕੇ?
ਕਿਹੜੀ ਗੱਲ ਤੋਂ ਗੋਲੀਆਂ ਮਾਰੀਆਂ ਗਈਆਂ?
ਗੋਲੀਆਂ ਉਹਨਾਂ ਨੇ ਮਾਰੀਆਂ, ਜਾਣ ਕੇ ਮਾਰੀਆਂ ਨੂੰ ਪਾਲੀ ਦੇ ਰੱਟੇ ਤੋਂ, ਹੈ ਪਾਲੀ ਦੇ ਰੱਟੇ ਤੋਂ ਮਾਰੀਆਂ।
ਪੁਲਿਸ ਆਈ, ਉਹ ਪਰਚਾ ਦਰਜ ਕੀਤਾ?
ਹੈ ਉਹ ਪਹਿਲਾਂ ਪਰਚੇ ਹੋਏ ਇਹਨਾਂ ਤੇ, ਪਹਿਲਾਂ ਪਰਚੇ ਕਰਾਏ ਅਸੀਂ, ਪਰਚੇ ਦਰਜ ਹੋਏ ਆ। ਕਿੱਥੇ ਦਰਜਾਂ ਰਸੀਤਾਂ ਕਿੱਥੇ ਪਈਆਂ? ਲਾ ਵਿਖਾਓ, ਸਾਹਮਣੇ ਕਰੀਏ, ਸਾਹਮਣੇ ਕਰੀਏ, ਸਾਹਮਣੇ ਕਰੀਏ ਰਸੀਤਾਂ।
ਮਾਤਾ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸੁਖਵਿੰਦਰ।
ਕਿਹੜਾ ਪਿੰਡ ਹੈ ਜੀ?
ਚੰਬਾ।
ਕੀ ਗੱਲਬਾਤ ਹੋਈ ਜਿਹੜੇ ਤੁਹਾਡੇ ਬੇਟਿਆਂ ਨੂੰ ਗੋਲੀਆਂ ਮਾਰੀਆਂ ਗਈਆਂ?
ਮੇਰੇ ਪੁੱਤ ਨੂੰ ਇੱਕ ਨੂੰ ਗੋਲੀ ਮਾਰ ਕੇ ਹੀ ਮਾਰਤਾ, ਦੂਜੇ ਨੂੰ ਵੀ ਮਾਰ ਕੇ ਅੰਦਰ ਸੁੱਟ ਦੇਣਾ।
ਹੂੰ
ਉਹ ਹਸਪਤਾਲ ਦਾਖਲ ਕੀਤਾ ਤੇ ਇਹਨਾਂ ਦਾ ਮੈਨੂੰ ਅਜੇ ਵੀ ਖਤਰਾ ਹੀ ਖਤਰਾ।
ਹੂੰ ਹੂੰ
ਤੁਹਾਡਾ ਹਰਾ
ਕਿਹੜੀ ਗੱਲ ਤੋਂ ਗੋਲੀਆਂ ਮਾਰੀਆਂ ਗਈਆਂ?
ਕੀ ਦੱਸਾਂ ਗਾੜੀ।
ਉਤਰੇ ਤੁਰੇ ਜਾਂਦੇ ਨੂੰ ਮਾਰ ਕੱਟਿਆ
ਇਹ ਉੱਦਾਂ ਹੀ ਮੰਡ ਨੂੰ ਜਾਂਦੇ ਸੀ, ਮੰਡ ਨੂੰ ਜਾਂਦੇ ਗੋਲੀਆਂ ਮਾਰਤੀਆਂ ਨੇ।
ਹੈ ਮੈਡਮ, ਕਣਕ ਬੀਜਣ ਤੁਰੇ ਜਾਂਦੇ, ਕਣਕ ਬੀਜਣ ਤੁਰੇ ਜਾਂਦੇ।
ਮੰਡ ਨੂੰ ਤੁਰੇ ਜਾਂਦੇ ਨੇ, ਗੋਲੀਆਂ ਮਾਰਤੀਆਂ। ਇਹਦੇ ਕੋਲ ਕੁਛ ਵੀ ਨਹੀਂ ਹੈਗਾ।
ਹੂੰ
ਇਹ ਪਿੰਡ ਵੀ ਦੱਸ ਸਕਦਾ ਵੀ ਕੋ ਹੈਗਾ ਹੀ ਇਹਦੇ ਕੋਲ।
ਇਹਦਾ ਨੌਜਵਾਨ ਦਾ ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ?
ਨਾ ਇਹਦਾ ਸ਼ਮਸ਼ੇਰ, 24 ਸਾਲ ਦੀ।
ਤੇ ਦੂਜੇ ਦੀ?
ਦੂਜੇ ਦੀ
ਦੂਜੇ ਦਾ ਕੀ ਨਾਂ ਸੀ?
26 ਸਾਲ।
26 ਕੁ ਸਾਲ ਦੀ ਉਹਦੀ, ਦਵਿੰਦਰ ਸਿੰਘ।
ਮਾਤਾ ਜੀ, ਕੀ ਮੰਗ ਕਰਦੇ ਜੇ?
ਇਨਸਾਫ ਮਿਲਣਾ ਚਾਹੀਦਾ ਸਾਨੂੰ,
ਇਹਨਾਂ ਦਾ ਹੁਣ ਇਹਨਾਂ ਦਾ ਮੈਨੂੰ ਅਜੇ ਵੀ ਖਤਰਾ
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੈ।
ਭਾਈ ਅਸੀਂ ਤਕਰੀਬਨ 4-5 ਦਿਨ ਪਹਿਲਾਂ ਇਹਨਾਂ ਨੂੰ ਮਤਲਬ ਕਿ ਇਹ ਵਾਕਾ ਹੋਣ ਤੋਂ ਅਸੀਂ ਇਹਨਾਂ ਨੂੰ ਬਹਾਉਂਦੇ ਵੀ ਰਹੇ ਵੀ ਚਲੋ ਤੁਹਾਡਾ ਕੋਈ ਵਿਆਹ ਕਰਾ ਦਿੰਦੇ ਆ। ਚਲੋ ਇਹਨਾਂ ਦੀ ਨਹੀਂ ਸਹਿਮਤੀ ਬਣੀ ਤੇ ਜਿਸ ਮਤਲਬ ਕਿ ਉੱਦਣ ਵੀ ਇਹਨਾਂ ਨੂੰ ਆਖਦੇ ਰਹੇ ਵੀ ਨਹੀਂ ਕੋਈ ਲੜਨਾ ਨਹੀਂ ਗਾ ਤੇ ਤੁਹਾਡਾ ਵਿਆਹ ਵਿਵਾਹ ਕਰਾਉਂਦੇ ਆ, ਪਰ ਨਹੀਂ, ਫਿਰ ਇਹਨਾਂ ਨੇ ਮਤਲਬ ਕਿ ਆ ਵਿੱਚ ਆ ਕੇ ਉੱਥੇ ਭਿੜ ਗਏ ਦੋਵੇਂ ਘਰ ਤੇ ਬਹੁਤ ਮਾੜਾ ਆ ਪਰਿਵਾਰ, ਧੱਕਾ ਹੋ ਗਿਆ। ਗਰੀਬ ਪਰਿਵਾਰ ਸੀਗਾ, ਚਲੋ ਆਪਦਾ ਕਰਦੇ ਸੀ ਗੁਜ਼ਾਰਾ। ਹਾਂਜੀ।
ਸਰਪੰਚ ਸਾਹਿਬ, ਗੱਲ ਕੀਤੀ ਜਾਵੇ ਲਗਾਤਾਰ ਦਿਨ ਦਿਹਾੜੇ ਗੋਲੀਆਂ ਨਾਲ ਹੱਤਿਆ ਕੀਤੀ ਜਾਂਦੀ ਹੈ, ਕੀ ਕਾਰਨ ਜਾਪਦਾ ਜਿਹੜਾ ਕਿ ਇਹ ਜਿਹੜੀ ਗੁੰਡਾਗਰਦੀ ਨੂੰ ਨੱਥ ਕਿਉਂ ਨਹੀਂ ਪਾਈ ਜਾ ਰਹੀ?
ਚਲੋ ਭਾਈ ਉਹ ਚੀਜ਼ ਇੱਕ ਵੱਖਰੀ ਆ ਗੁੰਡਾਗਰਦੀ, ਇਹ ਜ਼ਮੀਨੀ ਵਿਵਾਦ ਸੀ ਆ, ਚਲੋ ਇਹ ਵੱਖਰੀ ਆ, ਉਹ ਚੀਜ਼ ਇੱਕ ਵੱਖਰੀ ਆ ਜਾਂਦੀ ਆ। ਗੁੰਡਾਗਰਦੀ ਜਿਹੜੀ ਉਹ ਮਤਲਬ ਕਿ ਚਲੋ ਨੌਜਵਾਨ ਇਸ ਤਰ੍ਹਾਂ ਭੜਕੇ ਹੋਏ ਉਹ ਵੱਖਰੀ ਚੀਜ਼ ਆ, ਇਹ ਇੱਕ ਵੱਖਰੀ, ਮਤਲਬ ਕਿ ਉਹਨਾਂ ਨੂੰ ਆਪਸ ਵਿੱਚ ਨਹੀਂ ਇਹਨਾਂ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ।
ਜੀ।
ਹਾਂਜੀ ਹਾਂਜੀ।
ਪ੍ਰਸ਼ਾਸਨ ਵੱਲੋਂ ਹੁਣ ਤੱਕ ਮੌਕਾ ਦੇਖਿਆ ਗਿਆ ਕਿ?
ਹਾਂਜੀ, ਪ੍ਰਸ਼ਾਸਨ ਆਪਣਾ ਪੂਰਾ ਜ਼ੋਰ ਲਾ ਰਿਹਾ, ਹਾਂਜੀ, ਰੇਡ ਕਰ ਰਿਹਾ ਵਾ।
ਪਰਚਾ ਕਰਤਾ ਆਨਲਾਈਨ 14 ਜਾਣ।
ਹਾਂਜੀ, ਪਰਚਾ ਆਨਲਾਈਨ ਹੋ ਗਿਆ ਜਿੰਨੇ ਵੀ ਮਤਲਬ ਕਿ ਇਹਨਾਂ ਨੇ ਦੱਸੇ ਸੀਗੇ।
ਜੀ।
ਹਾਂਜੀ।
ਪਰ ਪਰਿਵਾਰ ਮੈਂਬਰਾਂ ਵੱਲੋਂ ਆਖੀ ਆਈ ਕਿ ਹੁਣ ਤੱਕ ਬੰਦੇ ਨਹੀਂ ਅਰੈਸਟ ਕੀਤੇ ਗਏ।
ਐਸਐਸਓ ਸਾਹਿਬ ਨੇ ਹੁਣੇ ਮਤਲਬ ਕਿ ਕਾਂਡੇ ਸੀ ਫੋਨ, ਉਹ ਕਹਿੰਦੇ ਵੀ ਜਿੱਥੇ ਵੀ ਸਾਨੂੰ ਇਹ ਕਹਿ ਰਹੇ ਆ, ਅਸੀਂ ਹੁਣ ਇਹ ਪਤਾ ਨਹੀਂ ਪਿੰਡ ਆਪਣੇ ਪ੍ਰਿੰਗੜੀ ਕਹਿੰਦਾ ਨਾ ਕਿਹਾ ਸੀਗਾ, ਕਹਿੰਦਾ ਉੱਥੇ ਰੇਡ ਕੀਤੀ ਨਹੀਂ ਬੰਦੇ ਉੱਥੇ ਪਾਏ ਗਏ, ਤੇ ਬਾਕੀ ਕੋਈ ਗੱਲ ਨਹੀਂ, ਕਹਿੰਦੇ ਆਪਣਾ ਜ਼ੋਰ ਲਾ ਰਹੇ ਆ ਪੂਰਾ। ਹਾਂਜੀ।
ਠੀਕ ਹੈ।
ਗੋਲੀ ਤੇ ਥੋੜ੍ਹਾ ਜਿਹਾ ਇਹਨਾਂ ਦਾ ਜ਼ਮੀਨੀ ਦਾ ਵਿਵਾਦ ਸੀ ਹੀ ਤੇ ਅਸੀਂ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਹਫਤਾ ਲਾਇਆ ਸੀ ਰਾਜੀਨਾਮਾ ਵੀ ਕਰਾਉਣ ਨੂੰ, ਪਰ ਹਾਲਾਤ ਹੀ ਇਹੋ ਜਿਹੇ ਬਣ ਗਏ, ਦੋਵੇਂ ਜਾ ਕੇ ਤੋਂ ਭਿੜ ਗਏ ਜਦੋਂ ਤੇ ਕਿਸਾਨ ਹੋ ਗਏ, ਗੋਲੀ ਚੱਲ ਗਈ ਤੇ ਸ਼ਮਸ਼ੇਰ ਸਿੰਘ ਵਿਚਾਰਾ ਉਹਦੇ ਮੌਤ ਹੋ ਗਈ ਆ, ਦਵਿੰਦਰ ਸਿੰਘ ਹਸਪਤਾਲ ਜ਼ਖਮੀ ਆ, ਉਹਦੇ ਵੀ ਗੋਲੀ ਲੱਗੀ ਹੋਈ ਹੈ। ਚਲੋ ਕੋਈ ਨਹੀਂ, ਅਸੀਂ ਤੇ ਨਾਲ ਇਹਨਾਂ ਪਰਿਵਾਰ ਦੇ ਨਾਲ ਅਸੀਂ ਸਾਥ ਦੇਣਾ, ਪੁਲਿਸ ਨੂੰ ਕਹਿੰਦੇ ਵੀ ਬੰਦੇ ਟਰੇਸ ਕਰੋ ਨਹੀਂ ਹਨਾ, ਸੰਸਕਾਰ ਵੀ ਅਸੀਂ ਚਾਹੁੰਦੇ ਵੀ ਚਲੋ ਕਰੀਏ ਪਰ ਰਲ ਮਿਲ ਕੇ ਜਿਤਨਾ ਵੀ ਹੈ ਨਾ, ਬਾਕੀ ਅਸੀਂ ਪਰਿਵਾਰ ਦੇ ਨਾਲ ਜੋ ਪਰਿਵਾਰ ਦਾ ਕੰਮ ਹੈ।
ਇਹ ਜ਼ਮੀਨ ਦਾ ਥੋੜ੍ਹਾ ਜਿਹਾ ਝਗੜਾ ਸੀ, ਝਗੜੇ ਤੋਂ ਲੈ ਕੇ ਤੇ ਮੌਕੇ ਤੇ ਮੈਂ ਜਦ ਗੋਲੀ ਚਲਾਈ ਇਹਨਾਂ।
ਹੂੰ ਹੂੰ ਕਿੰਨਾਂ ਵੱਲੋਂ ਗੋਲੀ ਚਲਾਈ ਗਈ?
ਹਾਂਜੀ, ਇਹ ਗੋਲੀ ਚਲਾਈ ਨਿਸ਼ਾਨ ਸਿੰਘ ਨੇ ਤੇ ਕਾਹ ਸਿੰਘ ਨੇ, ਇਹਨਾਂ ਦੋਨਾਂ ਨੇ ਗੋਲੀ ਚਲਾਈ ਤੇ ਤੀਜੇ ਦੇ ਨਾਲ ਰਫਲ ਹੈਗੀ ਇੱਕ ਦੇ ਤੇ ਉਹਨੇ ਨਹੀਂ ਅਜੇ ਚਲਾਈ, ਤੇ ਬਾਕੀ ਜਿਹੜੇ ਬੰਦੇ ਸੀ ਛੋਟੇ ਵਾਲੇ ਸੀ ਇਹਨਾਂ ਦੇ ਨਾਲ ਤੇ ਦਾਤਰਾਂ ਵਾਲੇ।
ਹੂੰ ਹੂੰ ਜਿਹੜੇ ਨੌਜਵਾਨ ਦੀ ਮੌਤ ਹੋਈ ਇਹਦਾ ਕੀ ਨਾਂ?
ਇਹਦਾ ਨਾਂ ਸ਼ਮਸ਼ੇਰ ਸਿੰਘ, ਉਹਦਾ ਨਾਂ ਦਵਿੰਦਰ ਸਿੰਘ।
ਤੇ ਜਿਹੜਾ ਜ਼ਖਮੀ ਹੋਇਆ? ਠੀਕ ਹੈ। ਤੇ ਪੁਲਿਸ ਆਈ ਮੌਕਾ ਵੇਖਣ?
ਪੁਲਿਸ ਆਈ ਮੌਕਾ ਵੇਖਣ ਰਾਤ ਨੂੰ, ਉੱਥੇ ਹੀ ਮੈਂ ਉਦੋਂ ਮੌਕਾ ਵੇਖਣ ਆਈ।
ਹੂੰ ਹੂੰ
ਹਾਂਜੀ,
ਕੀ ਕਾਰਵਾਈ ਕੀਤੀ ਹੁਣ ਤੱਕ ਕੋਈ ਪ੍ਰਸ਼ਾਸਨ ਨੇ?
ਨਹੀਂ ਅਜੇ ਤਾਈਂ ਕਾਰਵਾਈ ਕੋਈ ਨਹੀਂ ਕੀਤੀ।
ਹੂੰ
ਹਾਂਜੀ,
ਕਿੰਨੇ ਦਿਨ ਹੋ ਗਏ ਡੈਥ ਹੋਈ ਨੌਜਵਾਨ ਦੀ?
ਇਹ ਪਰਸੋਂ ਦੀ ਹੋਈ ਆ, ਪਰਸੋਂ ਸ਼ਾਮਾਂ।
ਠੀਕ ਹੈ।
ਹਾਂ ਹਾਂ, ਪਹਿਲੇ
ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ, ਕੋਈ ਗ੍ਰਿਫਤਾਰ ਕੀਤਾ ਬੰਦਾ?
ਇਹ ਗ੍ਰਿਫਤਾਰ ਅਜੇ ਤਾਂ ਨਹੀਂ ਕੋਈ ਕੀਤਾ ਤੇ ਪਰਚਾ ਦਰਜ ਕੀਤਾ ਵਾ, ਬੰਦਾ ਨਹੀਂ ਕੋਈ ਗ੍ਰਿਫਤਾਰ ਕੀਤਾ।
ਹੁਣ ਨੌਜਵਾਨ ਦਾ ਸੰਸਕਾਰ ਨਹੀਂ ਹਾਲੇ ਤੱਕ ਕੀਤਾ ਗਿਆ, ਕੀ ਮੰਗ ਕਰਦੇ ਜੀ?
ਇਹੋ ਮੰਗ ਕਰਦੇ ਹਾਂ ਕਿ ਜੇ ਉਹ ਬੰਦੇ ਫੜੇ ਜਾਣ ਤੇ ਅਸੀਂ ਸਤਿਕਾਰ ਕਰ ਦਾਂਗੇ।